ਪਿਛਲੇ ਦਿਨੀ ਸਾਡੇ ਗੁਰਦਾਸਪੁਰ ਤੋਂ ਸਮਾਜ ਸੇਵਕ ਨਵੀਨ ਸ਼ਰਮਾ ਜੀ ਵੱਲੋਂ ਇੱਕ ਮੁਹਿੰਮ ਛੇੜੀ ਗਈ ਸੀ ਜੀ। ਉਹ ਮੁਹਿੰਮ ਜਿਹੜੀ ਸੀ, ਉਹਦੇ ਵਿੱਚ ਇੱਕ ਬੱਚੀ ਜਿਹੜੀ ਨੂੰ ਕੈਂਸਰ ਦੀ ਪ੍ਰੋਬਲਮ ਸੀ ਜੀ। ਸੋ ਉਸ ਬੱਚੀ ਨੂੰ ਲੈ ਕੇ ਜਿਹੜਾ ਵਾ ਜੀ ਇਹਨਾਂ ਵੱਲੋਂ ਮੁਹਿੰਮ ਜਿਹੜੀ ਛੇੜੀ ਗਈ ਸੀ, ਉਹਨੂੰ ਉਸ ਮੁਹਿੰਮ ਨੂੰ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ ਜੀ। ਗੁਰਦਾਸਪੁਰ ਦੇ ਵਿੱਚ ਲੋਕ ਵੱਡੇ ਪੱਧਰ ਤੇ ਸਾਥ ਦੇ ਰਹੇ ਨੇ। ਸੋ ਅੱਜ ਵੀ ਕੁਝ ਲੋਕਾਂ ਨੇ ਸਾਥ ਦਿੱਤਾ ਵਾ ਜੀ। ਸੋ ਨਵੀਨ ਜੀ ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਣੇ ਆ। ਔਰ ਇਸ ਬੱਚੀ ਨੂੰ ਮੈਂ ਦੱਸ ਦਿੰਦਾ ਵੀ ਅਜੇ ਹੋਰ ਜ਼ਰੂਰਤ ਆ ਜੀ, ਕਿਉਂਕਿ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਇਸ ਕਰਕੇ ਤੁਸੀਂ ਸਾਥ ਜਿਹੜਾ ਵੱਧ ਤੋਂ ਵੱਧ ਦਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸੋ ਨਵੀਨ ਜੀ ਨਾਲ ਗੱਲ ਕਰਦੇ ਹਾਂ। ਨਵੀਨ ਜੀ, ਅੱਜ ਵੀ ਲੋਕ ਅੱਗੇ ਆਏ ਨੇ, ਮੈਂ ਦੇਖ ਰਿਹਾ ਤੁਹਾਡੀ ਮੁਹਿੰਮ ਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ।
ਨਮਸਤੇ ਜੀ, ਜੈ ਸ਼੍ਰੀ ਰਾਮ ਜੀ ਸਭ ਨੂੰ। ਮੈਂ ਅ, ਦੱਸਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਮੁਹਿੰਮ ਛੇੜੀ ਸੀ, ਇੱਕ ਬ- ਬੇਟੀ ਹੈ ਰੁਸ਼ੀ ਬਟਾਲੇ ਤੋਂ, ਜਿਨ੍ਹਾਂ ਨੂੰ ਬਲੱਡ ਕੈਂਸਰ ਸੀ ਤੇ ਜਿਨ੍ਹਾਂ ਦਾ ਟਾਟਾ ਮੈਮੋਰੀਅਲ ਬੰਬੇ ਤੋਂ ਬੋਨ ਮੈਰੋ ਟਰਾਂਸਪਲਾਂਟ ਹੋਣਾ ਸੀ, ਤੋ ਇਹ ਮਾਰਚ ਦੇ ਲਾਸਟ ਵੀਕ ਉਹ ਉਹਨਾਂ ਦਾ ਆਪਰੇਟ ਹੋਣਾ, ਉਹ ਵਾਲਾ ਟਰਾਂਸਪਲਾਂਟ ਹੋਣਾ। ਤੇ ਉਸੇ ਲਈ ਆਪਾਂ ਜਿਹੜਾ ਸੀ ਇੱਕ ਅ, ਸਾਰਿਆਂ ਨੂੰ ਅਪੀਲ ਕੀਤੀ ਸੀ ਕਿ ਉਹਦੀ ਬੇਟੀ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ, ਕਿਉਂਕਿ ਉਹਨਾਂ ਦੇ ਇਲਾਜ ਲਈ ਜਿਹੜਾ ਬੋਨ ਮੈਰੋ ਟਰਾਂਸਪਲਾਂਟ ਹੋਣਾ, ਉਹਦੇ ਲਈ ਪੈਂਤੀ ਲੱਖ ਰੁਪਏ ਦਾ ਖਰਚਾ ਸੀ। ਤੇ ਆਪਾਂ ਅੱਜ ਤੋਂ ਕੋਈ ਛੇ ਸੱਤ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਤੇ ਬਾਅਦ ਚੋਂ ਵਿਜੇ ਸ਼ਰਮਾ ਨੇ ਜਿਹੜੀ ਪਾਈ ਆ, ਉਹਦੇ ਕਾਰਨ ਵੀ ਸਾਨੂੰ ਜਿਹੜਾ ਬਹੁਤ ਉਸ ਤੋਂ ਬਾਅਦ ਲੋਕਾਂ ਨੇ ਸਾਡਾ ਸਾਥ ਦਿੱਤਾ। ਤੇ ਅ, ਉਹਦੇ ਤੋਂ ਹੀ ਆਪਾਂ ਹੁਣ ਤੱਕ ਜਿਹੜਾ ਅ, ਸਾਡੀ ਇਹ ਜਿਹੜਾ ਪੰਜ ਛੇ ਦਿਨ ਦੀ ਆਪਾਂ ਵੀਡੀਓ ਪਾਈ ਪਹਿਲਾਂ, ਉਹਦੇ ਤੋਂ ਨੀਅਰ ਅਬਾਊਟ ਕੋਈ ਅ, ਸਾਢੇ ਕੁ ਪੰਜ ਪੰਜ ਸਾਢੇ ਪੰਜ ਲੱਖ ਰੁਪਏ ਸਾਨੂੰ ਆ ਚੁੱਕਿਆ, ਜਿਹੜਾ ਕਿ ਆਪਾਂ ਡਾਇਰੈਕਟ ਉਸ ਬੇਟੀ ਦੇ ਅਕਾਊਂਟ 'ਚ ਹੀ ਪਵਾਇਆ। ਕੋਈ ਵੀ ਪੈਸਾ ਜਿਹੜਾ ਸਾਨੂੰ ਆਂਦਾ, ਆਪਾਂ ਆਪਣੇ ਕੋਲ ਨਹੀਂ ਰੱਖਦੇ, ਉਹ ਡਾਇਰੈਕਟ ਉਸੇ ਬੇਟੀ ਦੇ ਜਾਂਦਾ।
ਬਿਲਕੁਲ ਬਿਲਕੁਲ ਜੀ।
ਤੇ ਇੱਕ ਜਿਹੜੀ ਸੰਸਥਾ ਹੋਰ ਨਾਲ ਜੁੜੀ ਹੋਈ ਸੀ, ਉਹਨਾਂ ਨੇ ਵੀ ਉਹਨਾਂ ਥਰੂ ਵੀ ਦਸ ਕੁ ਲੱਖ ਰੁਪਏ ਆ ਗਏ। ਟੋਟਲ ਆਪਾਂ ਹੁਣ ਤੱਕ ਸਾਢੇ ਕੁ ਪੰਦਰਾਂ ਲੱਖ ਰੁਪਇਆ ਬੇਟੀ ਲਈ ਇਕੱਠਾ ਕਰ ਲਿਆ ਹੋਇਆ। ਤੇ ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸਾਡੀ ਇਹੀ ਵੀਡੀਓ ਜਿਹੜੀ ਤੁਸੀਂ ਪਾਈ ਜਾਂ ਆਪਾਂ ਜਿਹੜੀ ਪਹਿਲਾਂ ਸ਼ੇਅਰ ਕੀਤੀ ਸੀ, ਐਸੇ ਵੀਡੀਓ ਤੋਂ ਹੀ ਇੱਕ ਸਪੇਨ ਬੈਠੇ ਅ, ਮੇਰੇ ਫਾਦਰ ਸਾਹਿਬ ਹੈ ਮੋਹਨ ਸ਼ਰਮਾ ਜੀ, ਇਹਨਾਂ ਦੇ ਬ੍ਰਦਰ ਹੈ ਸਪੇਨ ਬੈਠੇ ਮਨੋਜ ਕੁਮਾਰ ਸ਼ਰਮਾ ਜੀ, ਉਹਨਾਂ ਨੇ ਜਦੋਂ ਇਹ ਵੀਡੀਓ ਦੇਖੀ ਤੇ ਉਹਨਾਂ ਨੇ ਉੱਥੋਂ ਇਹਨਾਂ ਨੂੰ ਕਾਲ ਕੀਤਾ ਕਿ ਇੱਕ ਪੰਜਾਹ ਹਜ਼ਾਰ ਰੁਪਇਆ ਤੁਸੀਂ ਜਿਹੜਾ ਉਹਨਾਂ ਨੂੰ ਡੋਨੇਟ ਕਰੋ ਮੇਰੇ ਵੱਲੋਂ। ਉਹੀ ਪੰਜਾਹ ਹਜ਼ਾਰ ਰੁਪਇਆ ਅੱਜ ਮੋਹਨ ਸ਼ਰਮਾ ਜੀ ਜਿਹੜੇ ਆ ਸਾਨੂੰ ਦੁਬਾਰਾ ਦੇਣ ਆਏ ਆ। ਤੇ ਅੱਗੇ ਵੀ ਸਾਨੂੰ ਸਾਰੀਆਂ ਸੰਸਥਾ ਨੇ, ਲੋਕ ਸੇਵਾ ਨੇ ਵੀ ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀ, ਸ਼ਿਵ ਭੂਮੀ ਨੇ ਵੀ ਪੱਚੀ ਹਜ਼ਾਰ ਰੁਪਇਆ ਸਾਨੂੰ ਡੋਨੇਟ ਕੀਤਾ ਸੀ। ਤੇ ਹੋਰ ਵੀ ਸ਼ਹਿਰ ਦੇ ਵੱਖ-ਵੱਖ ਮੇਰੇ ਸੱਜਣ ਹੈਗੇ ਆ, ਜਿਨ੍ਹਾਂ ਨੇ ਸਾਨੂੰ ਅ, ਕਾਫੀ ਇਸ ਮੁਹਿੰਮ ਲਈ ਜਿਹੜੇ ਆ ਸਾਡੀ ਅ, ਵੱਧ ਚੜ੍ਹ ਕੇ ਮਦਦ ਕੀਤੀ ਹੈ। ਤੇ ਮੈਂ ਫਿਰ ਤੁਹਾਨੂੰ ਦੁਬਾਰਾ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਹਜੇ ਵੀ ਉਸ ਬੇਟੀ ਨੂੰ ਜਿਹੜੀ ਹੈ ਹਜੇ ਵੀ ਹੋਰ ਪੈਸੇ ਮਤਲਬ ਲੋੜ ਆ ਉਹਦੇ ਉਸ ਇਲਾਜ ਲਈ, ਤੇ ਜੋ ਵੀ ਉਹਦੀ ਮਦਦ ਕਰ ਸਕਦਾ ਉਹ ਪਲੀਜ਼ ਕਰੇ, ਚਾਹੇ ਥੋੜ੍ਹੀ ਹੋਏ ਚਾਹੇ ਵੱਧ ਮਦਦ ਹੋਏ। ਤੇ ਜੇ ਕੋਈ ਨਹੀਂ ਵੀ ਮਦਦ ਕਰ ਸਕਦਾ ਤੇ ਉਹਦੇ ਲਈ ਪ੍ਰੇ ਕਰੇ ਤੇ ਨਾਲ ਇਹਨੂੰ ਕ- ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦੇ ਤਾਂ ਕਿ ਉਸ ਬੰਦੇ ਤੱਕ ਪਹੁੰਚ ਸਕੇ ਜਿਹੜਾ ਉਹਦੀ ਮਦਦ ਕਰਨਾ ਚਾਹੁੰਦਾ, ਉਸ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ। ਜੈ ਸ਼੍ਰੀ ਰਾਮ ਜੀ।
ਨਵੀਨ ਜੀ, ਸੋਸ਼ਲ ਮੀਡੀਆ ਦੀ ਵੀ ਤਾਕਤ ਦੇਖਣ ਨੂੰ ਮਿਲੀ ਹੈ ਜੀ ਕਿਤੇ ਨਾ ਕਿਤੇ, ਜੇ ਅਸੀਂ ਦੇਖਿਆ ਵਾ ਹੋਰ ਵੀ ਜਿਸ ਤਰ੍ਹਾਂ ਧਰਨੇ ਪ੍ਰਦਰਸ਼ਨ ਚੱਲਦੇ ਆ, ਕਿਸਾਨੀ ਅੰਦੋਲਨ ਸੀ, ਉਹਦੇ ਵਿੱਚ ਵੀ ਬੜਾ ਵੱਡਾ ਰੋਲ ਨਿਭਾਇਆ ਵਾ।
ਹਾਂਜੀ,
ਸੋ ਅੱਜ ਤੁਹਾਡੀ ਮੁਹਿੰਮ ਵਿੱਚ ਵੀ ਇਸ ਪਲੇਟਫਾਰਮ ਨੇ ਬੜਾ ਵੱਡਾ ਰੋਲ ਨਿਭਾਇਆ ਵਾ ਜੀ।
ਮੈਂ ਵਿਜੇ ਸ਼ਰਮਾ ਜੀ ਇੱਕ ਗੱਲ ਦੱਸਣਾ ਦਾ, ਅੱਜ ਦੇ ਟਾਈਮ 'ਤੇ ਜਿਹੜੀ ਵੀ ਸੋਸ਼ਲ ਮੀਡੀਆ ਨਾ, ਇਹ ਇੱਕ ਇੱਦਾਂ ਦਾ ਪਲੇਟਫਾਰਮ ਹੈ ਜਿੱਥੇ ਹਰ ਇੱਕ ਆਪਾਂ ਗੱਲ ਆਪਣੀ ਰੱਖ ਸਕਦੇ ਹਾਂ, ਅਤੇ ਇਹਦੇ ਵਿੱਚ ਜਿਹੜਾ ਆਪਾਂ ਰੋਲ ਆ ਤੁਸੀਂ ਬਹੁਤ ਵੱਡਾ ਨਿਭਾਇਆ। ਤੁਹਾਡੀ ਪੱਤਰਿਕਾ ਜਿਹੜੀ ਹੈ ਸਾਨੂੰ ਬਹੁਤ ਪਸੰਦ ਹੈ। ਤੁਸੀਂ ਉਹਦੇ ਨਾਲ ਨਾਲ ਇੱਕ ਨੇਕ ਇਨਸਾਨ ਤਾਂ ਹੈ ਹੀ ਹੋ, ਅਤੇ ਇਹ ਤੁਹਾਡੀ ਵੀਡੀਓ ਥਰੂ ਵੀ ਸਾਨੂੰ ਬਹੁਤ ਜ਼ਿਆਦਾ ਲੋਕਾਂ ਦਾ ਹੁੰਗਾਰਾ ਆਇਆ, ਜਿਹਦੇ ਤੋਂ ਕਾਫੀ ਸਾਨੂੰ ਮਦਦ ਮਿਲੀ ਹੈ। ਅਤੇ ਮੈਂ ਅਗਾਂਹ ਵੀ ਇਹੀ ਚਾਹਾਂਗਾ ਕਿ ਤੁਹਾਡੇ ਵਰਗੇ ਵੀਰ ਭਰਾ ਇੱਦਾਂ ਦੇ ਵਧੀਆ ਪੱਤਰਕਾਰ ਜਿਹੜੇ ਹੈਗੇ ਆ, ਉਹ ਐਸਾ ਆਉਂਦੀ ਮੁਹਿੰਮਾਂ ਲਈ ਅਗਾਂਹ ਲੋਕਾਂ ਦਾ ਸਾਥ ਦਿੰਦੇ ਰਹਿਣ।
ਸ਼ੁਕਰੀਆ ਭਾਜੀ, ਸ਼ੁਕਰੀਆ। ਅੱਜ ਭਾਜੀ ਬੱਚੀ ਦੀ ਮਦਦ ਕਰਨ ਵਾਸਤੇ ਆਏ ਹੋ, ਕਿੱਦਾਂ ਦਾ ਮਨ ਨੂੰ ਲੱਗ ਰਿਹਾ ਭਾਜੀ?
ਮਨ ਨੂੰ ਬੜੀ ਸੰਤੁਸ਼ਟੀ ਮਿਲਦੀ ਹੈ ਜੀ। ਬੜਾ ਪ੍ਰਸੰਨ ਹੁੰਦਾ ਬੇਟੀ ਦੀ, ਪਰਮਾਤਮਾ ਲੰਬੀ ਲੰਬੀ ਉਮਰ ਕਰੇ, ਤੰਦਰੁਸਤੀ ਦੇ।
ਜ਼ਰੂਰਤ ਸੀ, ਸਮੇਂ ਦੀ ਜ਼ਰੂਰਤ ਹੈ ਨਾ। ਔਰ ਲੋਕਾਂ ਨੂੰ ਕੀ ਅਪੀਲ ਕਰੋਗੇ ਭਾਜੀ, ਕਿਉਂਕਿ ਮਦਦ ਦੀ ਹੋਰ ਇਹਨਾਂ ਨੂੰ ਜ਼ਰੂਰਤ ਆ ਜੀ?
ਹਾਂ ਜੀ, ਸਭ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ, ਜਿੰਨਾ ਵੀ ਹੋਏ ਅਪ- ਕਰਨੀ ਚਾਹੀਦੀ ਹੈ ਬੇਟੀ ਦੀ। ਇਹ ਜ਼ਿੰਦਗੀ ਦਾ ਸਵਾਲ ਹੈ।
ਬਿਲਕੁਲ ਜੀ, ਬਿਲਕੁਲ। ਬੱਚੀ ਦੀ ਦੇਖੋ ਜਾਨ ਬਚਾਉਣੀ ਆਪਾਂ ਜੀ। ਸੋ ਕਿਤੇ ਨਾ ਕਿਤੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਤੁਸੀਂ ਅਗਾਂਹ ਆਓ ਔਰ ਇਸ ਬੱਚੀ ਦੀ ਮਦਦ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਘਰ ਤੱਕ ਪਹੁੰਚੇ ਔਰ ਇਸ ਬੱਚੀ ਦੀ ਅਸੀਂ ਮਦਦ ਕਰ ਸਕੀਏ ਜੀ। ਸੋ ਭਾਜੀ, ਅੱਜ ਵੀ ਇੱਕ ਪਰਿਵਾਰ ਆਇਆ ਵਾ ਤੁਹਾਡੀ ਮਦਦ ਕਰਨ ਵਾਸਤੇ, ਕਿਤੇ ਨਾ ਕਿਤੇ ਬਹੁਤ ਵੱਡਾ ਰੋਲ ਜਿਹੜਾ ਵਾ ਲੋਕ ਨਿਭਾ ਰਹੇ ਨੇ ਔਰ ਅਗਾਂਹ ਆ ਰਹੇ ਨੇ, ਤੁਹਾਡਾ ਸਾਥ ਦੇ ਰਹੇ ਨੇ ਜੀ।
ਹਾਂਜੀ, ਮੈਂ ਤਹਿ ਦਿਲੋਂ ਸਾਰੇ ਆਪਣੇ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਜਾਂ ਜਿਹੜੇ ਸ਼ਰਮਾ ਜੀ ਜਾਂ ਸਰ ਆਏ ਆ ਅੱਜ ਡੋਨੇਟ ਕਰਨ ਵਾਸਤੇ, ਮੈਂ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਅਤੇ ਜਿੰਨੇ ਵੀ ਵੀਰ ਭਰਾ ਸ਼ਹਿਰ 'ਚ ਸਾਰੇ ਜਿਨ੍ਹਾਂ ਨੇ ਸਪੋਰਟ ਕੀਤੀ ਹੈ, ਜਿਹੜੇ ਵੀ ਸੰਸਥਾਵਾਂ ਨੇ ਉਹਨਾਂ ਨੇ ਵੀ ਸਪੋਰਟ ਕੀਤੀ, ਮੈਂ ਬਹੁਤ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਅਤੇ ਜਿਸ ਤਰ੍ਹਾਂ ਕਿ ਸ- ਨਵੀਨ ਜੀ ਨੇ ਦੱਸਿਆ ਕਿ ਮਾਰਚ ਲਾਸਟ ਵੀਕ ਵਿੱਚ ਉਹਨਾਂ ਦਾ ਟਰਾਂਸਪਲਾਂਟ ਉਹਨਾਂ ਨੇ ਪਲਾਨ ਕੀਤਾ ਆ, ਜਿਨ੍ਹਾਂ ਜਿਹੜਾ ਕਿ ਪੈਂਤੀ ਕੁ ਲੱਖ ਰੁਪਏ ਦਾ ਜਿਹਦਾ ਖਰਚਾ ਆ, ਅਤੇ ਪੰਦਰਾਂ ਕੁ ਲੱਖ ਰੁਪਏ ਆਪਾਂ ਐਨ ਜੀ ਓਜ਼ ਜਾਂ ਜਿਹੜੇ ਵੀ ਸੰਸਥਾਵਾਂ ਦੇ ਥਰੂ ਜਾਂ ਸਪੋਰਟ ਦੇ ਥਰੂ ਆਪਾਂ ਇਕੱਠਾ ਕਰ ਚੁੱਕੇ ਹਾਂ, ਬਟ ਸਾਨੂੰ ਹਜੇ ਵੀ ਵੀਹ ਲੱਖ ਰੁਪਏ ਦੀ ਲੋੜ ਆ। ਅਤੇ ਮੈਂ ਸਾਰਿਆਂ ਅੱਗੇ ਇਹ ਰਿਕੁਐਸਟ ਕਰਦਾ ਵਾਂ ਕਿ ਜਿਹੜਾ ਵੀ ਕੋਈ ਮੇਰਾ ਵੀਰ ਭਰਾ ਮਦਦ ਕਰ ਸਕਦਾ, ਉਹ ਜ਼ਰੂਰ ਕਰੇ ਮਦਦ। ਜੇ ਨਹੀਂ ਵੀ ਕੋਈ ਕਰ ਸਕਦਾ ਤਾਂ ਇਹ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਸ਼ੇਅਰ ਕਰੇ, ਸੋ WhatsApp, Facebook, Insta, ਜਿੱਥੇ ਵੀ ਉਹ ਕਰ ਸਕਦੇ ਆ, ਤਾਂ ਕਿ ਇਹ ਵੀਡੀਓ ਹਰ ਉਸ ਇਨਸਾਨ ਤੱਕ ਪਹੁੰਚੇ ਜਿਹੜਾ ਵੀ ਅੱਗੇ ਸਪੋਰਟ ਕਰ ਸਕਦਾ ਹੈ। ਅਤੇ ਇਸ ਤਰ੍ਹਾਂ ਹੀ ਸਾਰਿਆਂ ਦੇ ਥੋੜ੍ਹੇ ਥੋੜ੍ਹੇ ਸਹਿਯੋਗ ਨਾਲ ਹੀ ਜੇ ਆਪਾਂ ਕਰ ਸਕੀਏ, ਸਕਸੈਸਫੁਲ ਹੋ ਜਾਏ ਤਾਂ ਬਹੁਤ ਵਧੀਆ ਗੱਲ ਹੋਊ।
ਲੋਕਾਂ ਦੇ ਸਾਥ ਨਾਲ ਰੋਕੀ ਜੀ, ਉਮੀਦ ਤੇ ਜਾਗੀ ਹੈ ਕਿ ਦੇਖਿਆ ਜਾਵੇ ਨਾ ਜੀ।
ਬਿਲਕੁਲ ਜਾਗੀ ਹੈ ਜੀ। ਦੇਖੋ ਜੀ, ਜਦੋਂ ਅੱਜ ਤੋਂ ਲਗਭਗ ਦਸ ਕੁ ਦਿਨ ਪਹਿਲੇ ਨਵੀਨ ਸ਼ਰਮਾ ਜੀ ਨੇ ਜਦੋਂ ਇਸ ਮੁਹਿੰਮ ਨੂੰ ਚੁੱਕਿਆ ਸੀ, ਤੇ ਉੱਥੇ ਕਮਲ ਜੀ ਜਾਂ ਹੋਰ ਵੀ ਯਾਰ ਦੋਸਤ ਸੀ, ਮੈਂ ਥੋੜ੍ਹਾ ਨਾਮ ਭੁੱਲ ਰਿਹਾ, ਤੇ ਸਾਰਿਆਂ ਨੇ ਮਿਲ ਕੇ ਇੱਕ ਸਲਾਹ ਬਣਾਈ ਸੀ, ਦੇਖੋ ਕਿ ਪੈਂਤੀ ਲੱਖ ਰੁਪਏ ਇਕੱਠਾ ਕਰਨਾ, ਇਹਦੇ ਲਈ ਪਹਿਲਾਂ ਤਾਂ ਮਾਸ ਮੂਵਮੈਂਟ ਬਣਾਉਣੀ ਪੈਂਦੀ ਹੈ, ਔਰ ਮਾਸ ਮੂਵਮੈਂਟ ਬਣਾਉਣ ਦੇ ਵਿੱਚ ਜੇ ਸਾਡੇ ਕੋਲ ਕੋਈ ਪਲੇਟਫਾਰਮ ਵਧੀਆ, ਤੇ ਮੈਂ ਸਮਝਦਾ ਕਿ ਉਹ ਤੁਹਾਡੀ ਪੱਤਰਕਾਰਿਤਾ, ਤੁਹਾਡੀ ਜਿਹੜਾ ਨਿਊਜ਼ ਚੈਨਲ ਆ, ਉਹਨ ਇਸ ਮਾਸ ਮੂਵਮੈਂਟ ਨੂੰ ਕਾਮਯਾਬ ਕੀਤਾ, ਲੋਕਾਂ ਤੱਕ ਪਹੁੰਚਾਇਆ।
ਬਿਲਕੁਲ ਬਿਲਕੁਲ।
ਤੇ ਅੱਜ ਲਗਭਗ ਜਿਹੜਾ ਮਤਲਬ ਸਾ ਨਵੀਨ ਸ਼ਰਮਾ ਜੀ ਦੇ ਮਤਲਬ ਸਾਥੀਆਂ ਨੇ ਮਿਲ ਕੇ ਜਿਹੜਾ ਸਾਢੇ ਪੰਜ ਲੱਖ ਦੇ ਲਗਭਗ ਜਿਹੜਾ ਇਕੱਠਾ ਕੀਤਾ ਵਿਦਇਨ ਵੀਕ, ਤੇ ਇਹ ਬੜੀ ਵੱਡੀ ਗੱਲ ਹੈ। ਇਹਦੇ ਵਿੱਚ ਪੱਤਰਕਾਰਿਤਾ ਦਾ ਬਹੁਤ ਵੱਡਾ ਰੋਲ ਆ। ਔਰ ਮੈਂ
ਰੋਕੀ ਜੀ, ਤੁਸੀਂ ਹਿੰਮਤ ਕੀਤੀ, ਸਾਡਾ ਵੀ ਫਰਜ਼ ਬਣਦਾ ਨਾ ਤੁਹਾਡਾ ਸਾਥ ਦੇਣਾ ਜੀ।
ਨਹੀਂ, ਦੇਖੋ, ਤੁਸੀਂ ਸਾਥ ਦਿੱਤਾ ਤਾਂ ਸਾਡੀ ਹਿੰਮਤ ਬਣੀ।
ਬਿਲਕੁਲ।
ਜੇ ਅਸੀਂ ਇਹ ਗੱਲ ਨੂੰ ਇੱਦਾਂ ਕਹੀਏ ਤਾਂ ਇਹ ਜ਼ਿਆਦਾ ਸੱਚਾਈ ਹੈ, ਕਿਉਂਕਿ ਦੇਖੋ, ਅਸੀਂ ਇਕੱਲੇ ਕੁਛ ਵੀ ਕਰਦੇ ਰਹੀਏ, ਅਸੀਂ ਮਤਲਬ ਅਸੀਂ ਆਪਣੇ ਸਰਕਲ 'ਚ ਕਿੰਨੇ ਕੁ ਲੋਕਾਂ ਨੂੰ ਕਹਿ ਦਾਂਗੇ, ਅਸੀਂ ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਸੌ ਨਹੀਂ, ਲੇਕਿਨ ਇੱਥੇ ਅਸੀਂ ਦੇਖਦੇ ਹਾਂ ਕਿ ਦਸ ਦਸ ਹਜ਼ਾਰ ਲੋਕ ਦੇਖ ਰਿਹਾ, ਅਤੇ ਜੇ ਦਸ ਹਜ਼ਾਰ ਲੋਕ ਦੇਖਦਾ ਅਤੇ ਉਹਦੇ ਵਿੱਚੋਂ ਕਿਤੇ ਨਾ ਕਿਤੇ ਦੋ ਤਿੰਨ ਹਜ਼ਾਰ ਜਿਹੜਾ ਐਸਾ ਬੰਦਾ ਜਿਹੜਾ ਮਤਲਬ ਨਾਲ ਜੁੜਦਾ ਵਾ।
ਚਲੋ ਕਿਸ ਤਰੀਕੇ ਨਾਲ ਤੁਸੀਂ ਫੜ ਲਓ ਉਹਨੂੰ। ਬਿਲਕੁਲ ਬਿਲਕੁਲ, ਪੱਕੀ ਗੱਲ ਹੈ ਜੀ।
ਔਰ ਜਿਹੜੀ ਵੈਸੇ ਵੀ ਜਿਹੜੀ ਮਤਲਬ ਸਾਡੀ ਆਵਾਜ਼ ਜਿਹੜੀ ਹੈ, ਅਸੀਂ ਤਾਂ ਆਪਣੇ ਕੋਠੇ ਤੋਂ ਚੜ੍ਹ ਕੇ ਬੋਲ ਸਕਦੇ ਹਾਂ ਨਾ, ਅਤੇ ਉਨੀ ਕੁ ਆਵਾਜ਼ ਫਿਰ ਕਿੱਥੇ ਤੱਕ ਜਾਣੀ। ਲੇਕਿਨ ਤੁਹਾਡਾ ਪਲੇਟਫਾਰਮ ਜਿਹੜਾ ਮਤਲਬ ਘਰ ਘਰ, ਮਤਲਬ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ, ਜਿਹੜੇ ਗੁਰਦਾਸਪੁਰ ਤੋਂ ਬਾਹਰ ਵੀ ਰਹਿੰਦੇ ਆ, ਕਾਫੀ ਦੂਰ ਤੱਕ ਆਵਾਜ਼ ਜਾਂਦੀ ਹੈ ਔਰ ਤੁਹਾਡੀ ਆਵਾਜ਼ ਜਿਹੜੀ ਕਾਮਯਾਬ ਹੋਈ ਹੈ।
ਚਲੋ ਸ਼ੁਕਰੀਆ ਜੀ, ਅਸੀਂ ਤੇ ਆਪਣਾ ਰੋਲ ਅਗਾਂਹ ਵੀ ਨਿਭਾਉਂਦੇ ਰਵਾਂਗੇ ਜੀ।
ਔਰ ਹਾਂ।
ਸੋ ਨਵੀਨ ਜੀ, ਅਖੀਰ ਤੇ ਕੀ ਅਪੀਲ ਕਰੋਗੇ ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰੀਆਂ ਨੂੰ, ਪੰਜਾਬੀਆਂ ਨੂੰ ਖਾਸ ਕਰਕੇ ਅਪੀਲ ਕੀ ਕਰੋਗੇ ਜੀ?
ਮੈਂ ਜੀ ਸਭ ਨੂੰ ਇਹੀ ਹੱਥ ਜੋੜ ਕੇ ਅਪੀਲ ਕਰਦਾ ਕਿ ਉਸ ਬੇਟੀ ਦੀ ਜਿਹੜੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਏ, ਤਾਂ ਕਿ ਉਹ ਆਪਣਾ ਜੋ ਉਹਦੇ ਆਪਰੇਟ ਲਈ ਹਜੇ ਵੀ ਪੈਸੇ ਜਿਹੜੇ ਟਰਾਂਸਪਲਾਂਟ ਲਈ ਘੱਟ ਰਹੇ ਆ, ਉਹਦਾ ਪੂਰੇ ਹੋ ਜਾਣ ਅਤੇ ਉਹ ਆਪਣਾ ਠੀਕ ਹੋ ਕੇ ਆਪਣੇ ਘਰ ਆਏ ਅਤੇ ਆਪਣੀ ਅਗਾਂਹ ਆਪਣਾ ਫਿਊਚਰ ਜਿਹੜਾ ਵਧੀਆ ਆਪਣੀ ਜ਼ਿੰਦਗੀ ਜੀਏ। ਅਤੇ
ਜੀ ਜੀ, ਟੀਮ ਵਰਕ ਭਾਈ ਤੁਹਾਡਾ ਬੜਾ ਵਧੀਆ ਦੇਖਿਆ ਮੈਂ, ਔਰ ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਟੀਮ ਨਾਲ ਕਰਦੇ ਹੋ ਜੀ।
ਬਿਲਕੁਲ ਬਿਲਕੁਲ ਜੀ, ਸਾਰਾ ਜਿੰਨਾ ਵੀ ਉਤਸ਼ਾਹ ਟੀਮ ਦਾ ਹੈਗਾ, ਉਹ ਸ਼ੁਰੂਆਤ ਨਵੀਨ ਜੀ ਤੋਂ ਹੋਈ ਹੈ, ਜਿਹਦੇ ਸਦਕਾ ਅਸੀਂ ਪਹਿਲਾਂ ਸ਼ੁ ਸਟਾਰਟ ਤੋਂ ਸ਼ੁਰੂ ਕੀਤਾ ਸੀ ਅਤੇ ਉਸ ਤੋਂ ਬਾਅਦ ਜੋ ਵੀ ਮੀਡੀਆ ਨੇ ਆਪਾਂ ਚੁੱਕਿਆ ਜਿਹੜਾ ਸਟੈਪ, ਅਤੇ ਬਹੁਤ ਵਧੀਆ ਰਿਸਪੋਂਸ ਦਿੱਤਾ ਮੀਡੀਆ ਨੇ। ਅਤੇ ਸਪੈਸ਼ਲੀ ਮੈਂ thanks thanks ਕਰਾਂਗਾ ਆਪਣੇ ਪਬਲਿਕ ਦਾ ਔਰ ਸ- ਦੂਸਰਾ ਆਪਣੇ ਜਿਨ੍ਹਾਂ ਨੇ ਹੈਲਪ ਕੀਤੀ ਹੈ, ਕਿਉਂਕਿ ਪਬਲਿਕ ਦਾ ਇਸ ਕਰਕੇ ਹੈ ਕਿ ਸਿਰਫ ਹੈਲਪ ਪੈਸਿਆਂ ਨਾਲ ਨਹੀਂ ਹੁੰਦੀ, ਜਦੋਂ ਆਪਾਂ ਕਿਸੇ ਚੀਜ਼ ਨੂੰ ਅੱਗੇ ਸ਼ੇਅਰ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਵੀ ਸਾਡੀ ਬਹੁਤ ਜ਼ਿਆਦਾ ਹੈਲਪ ਹੁੰਦੀ ਹੈ। ਔਰ ਦਿਲੋਂ ਤੁਹਾਡਾ ਅ, ਸਾਡਾ ਦਿਲੋਂ ਸ਼ੁਕਰੀਆ ਕਿ ਪਬਲਿਕ ਨੇ ਬਹੁਤ ਸਾਥ ਦਿੱਤਾ।
ਸ਼ੁਕਰੀਆ ਭਾਜੀ।
ਇੱਕ ਮੈਂ ਲਾਸਟ ਨਾ ਸਿਰਫ ਕੁਛ ਨਾਮ ਮੈਡਮ ਮੈਂ ਜ਼ਰੂਰ ਲੈਣਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਵੱਧ ਚੜ੍ਹ ਕੇ ਇਹਦੇ 'ਚ ਮਦਦ ਕੀਤੀ ਹੈ।
ਜ਼ਰੂਰ ਜ਼ਰੂਰ ਜੀ।
ਮੇਰੇ ਅਮਿਤ ਮਹਾਜਨ ਜਿੰਮੀ ਜੀ, ਅੰਕੁਰ ਗੁਲਾਟੀ ਜੀ, ਸ਼ਿਵ ਭੂਮੀ ਤੋਂ ਕਾਲੀ ਭਾਜੀ ਜੀ ਅਤੇ ਉਹਨਾਂ ਦੀ ਪੂਰੀ ਟੀਮ, ਅਤੇ ਨਿਤਿਨ ਮਹਾਜਨ ਜੀ, ਤਰਸੇਮ ਅੰਕਲ ਦੇ ਬੇਟਾ ਜੀ ਹੈ, ਨੀਤੀ ਭਾਜੀ ਵੀ ਕਹਿੰਦੇ ਆਪਾਂ ਉਹਨੂੰ, ਲੋਕ ਸੇਵਾ ਸੁਸਾਇਟੀ ਸੁਨੀਲ ਜੀ, ਲਾਲ ਜੀ, ਉਹਨਾਂ ਦੀ ਬੇਟੀ ਨੇ ਨਿਊਜ਼ੀਲੈਂਡ ਤੋਂ ਸਪੈਸ਼ਲ ਆ ਵੀਡੀਓ ਵੇਖ ਕੇ ਪੈਸੇ ਭੇਜੇ, ਨਿਰਮਲ ਭਿੰਡਰ ਜੀ ਗੁਨੀਆ ਵਾਲੇ, ਢੀਂਡਸਾ ਕਹਿ ਗਏ ਮੇਰੇ ਸੱਜਣ ਅਮੈਰੀਕਾ ਤੋਂ, ਉਹਨਾਂ ਨੇ ਪੈਸੇ ਭੇਜੇ, ਹਰਮਨ ਕੰਗ ਓਸੀ ਹੱਬ ਜਿਨ੍ਹਾਂ ਨੇ ਜਿਹੜੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਉਹਨਾਂ ਨੇ ਭੇਜੇ, ਵਿਸ਼ਾਲ ਗੁਪਤਾ ਇੱਕ ਚੰਡੀਗੜ੍ਹ ਤੋਂ, ਜੱਗੀ ਬਾਜਵਾ ਸਪੇਨ ਤੋਂ ਹੈ, ਅਮਿਤ ਮਹਾਜਨ ਟਿੰਕੂ ਜੀ ਮੇਰੇ ਮੁਹੱਲੇ ਦੇ ਹੈ, ਵਰੁਣ ਅਗਰਵਾਲ ਸ਼ੈਂਕੀ ਜੀ ਮੇਰੇ ਮੁਹੱਲੇ ਦੇ ਹੈ, ਹੈਬੀ ਕਾਲੋ ਮੇਰੇ ਮੁਹੱਲੇ ਦੇ ਹੈ, ਅਕਸ਼ੇ ਤਰੇਨ ਮੇਨ ਬਾਜ਼ਾਰ 'ਚ ਸ਼ੂਜ਼ ਦੀ ਦੁਕਾਨ ਹੈ, ਇਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਹੈ, ਮਨੂ ਸ਼ਰਮਾ ਜੀ ਬਲੱਡ ਕੈਂਪ ਵਾਲੇ, ਜਿਨ੍ਹਾਂ ਨੇ ਸਾਡੇ ਨਾਲ ਇਸ ਸ਼ੁਰੂਆਤ ਮੁਹਿੰਮ 'ਚ ਮੇਰੇ ਨਾਲ ਕੀਤੀ ਸੀ। ਮੈਂ, ਮਨੂ ਸ਼ਰਮਾ ਜੀ, ਕਮਲ ਜੀ ਅਤੇ ਜਿੰਮੀ ਭਾਜੀ ਅਤੇ ਇੱਕ ਕੌਣ ਸੀ ਨਾਲ ਹੋਰ, ਅਕਸ਼ੇ ਜੀ, ਆਪਾਂ ਪੰਜਾਂ ਨੇ ਇਹ ਮੁਹਿੰਮ ਦਾ ਉਦੋਂ ਕੀਤਾ ਹੀ ਸ਼ੁਰੂ।
ਅਕਸ਼ੇ।
ਉਹ ਤੋਂ ਬਾਅਦ ਮੇਰੇ ਕਮਲ ਭਰਾ ਨਾਲ ਹੀ ਖੜ੍ਹੇ ਆ, ਭਰਤ ਅਗਰਵਾਲ ਜੀ ਅਗਰਵਾਲ ਪੇਂਟ ਸਟੋਰ ਤੋਂ, ਦੁਸ਼ਾਂਤ ਸ਼ਰਮਾ ਸਰਪੰਚ ਡੇਅਰੀ ਤੋਂ, ਸੰਕਲਪ ਨੀਰਜ ਜੂਲਰਸ, ਬਲਜਿੰਦਰ ਰੰਧਾਵਾ ਬੱਬੂ ਨੇਵੀ ਤੋਂ ਮੇਰਾ ਦੋਸਤ ਹੈ ਇੱਕ, ਨਿਤਿਨ ਸ਼ੋਰੀ ਜੀ ਮੇਰੇ ਮੁਹੱਲੇ ਦੇ ਆ, ਰੋਹਿਨ ਟੰਡਨ ਜੀ, ਰਾਜਾ ਰੰਧਾਵਾ ਇੱਕ ਪੁਲਿਸ 'ਚ ਮੇਰਾ ਦੋਸਤ ਹੈ, ਉਹਨਾਂ ਨੇ ਕੀਤੀ, ਵਿਕਾਸ ਮਹਾਜਨ ਮਹਿੰਦਾ ਕਰਿਆਨੇ ਵਾਲੇ ਸਾਡੇ ਮੰਡੀ 'ਚ ਮਸ਼ਹੂਰ ਹੈ, ਸੂਰਜ ਮਹਾਜਨ ਦਰਸ਼ਨ ਮਹਾਜਨ ਦੇ ਸਨ ਹੈ, ਬੇਟਾ ਮਿੱਠੂ ਮਾਇਨ ਰਾਹੁਲ ਮੇਰਾ ਦੋਸਤ ਆ, ਉਹਦੇ ਦੋਸਤ ਹੈ। ਅੱਗੇ ਇੱਕ ਮਾਰਨਿੰਗ ਵਾਕ ਗਰੁੱਪ ਹੈ ਇਹਨਾਂ ਦੇ ਫਾਦਰ ਸਾਹਿਬ ਦਾ, ਉਹਨਾਂ ਨੇ ਇਹਦੇ 'ਚ ਬੜੀ ਮਦਦ ਕੀਤੀ। ਸੰਨੀ ਕੁਮਾਰ ਮੇਰੇ ਮੁਹੱਲੇ ਦਾ ਆਪਣਾ ਬ੍ਰਦਰ ਹੈ, ਸੁਧੀਰ ਕੁਮਾਰ ਫਲਾਵਰ ਵਾਲੇ, ਰਜਤ ਮਹਾਜਨ ਕਾਲੀ ਭਾਈ ਦੇ ਕਜ਼ਨ ਹੈ, ਰੋਹਿਤ ਮਹਾਜਨ ਹੈਗੇ, ਇੱਕ ਵਿੱਕੀ ਰਾਣਾ ਮੇਰੇ ਮੁਹੱਲੇ ਦਾ ਹੀ ਹੈ, ਚੀਕੂ ਜੀ ਇੱਕ ਇੱਕ ਗੁਪਤ ਡੋਨੇਸ਼ਨ ਯੂਕੇ ਤੋਂ ਆਈ ਸੀ, ਇੱਕ ਇੱਕ ਹੈ ਜਿਹੜਾ ਹੁਣ ਪੰਜਾਹ ਹਜ਼ਾਰ ਆਇਆ ਮਨੋਜ ਜੀ ਵੱਲੋਂ ਸਪੇਨ ਤੋਂ। ਅਤੇ ਮੈਂ ਸਭ ਦਾ ਦਿਲੋਂ ਧੰਨਵਾਦ ਕਰਦਾ, ਤੁਹਾਡੇ ਇਹ ਸਭ ਸਾਥ ਨਾਲ ਹੀ ਹੈ ਜੋ ਹੈ ਸਭ ਪੋਸੀਬਲ ਹੋ ਪਾਇਆ। ਅਤੇ ਮੈਂ ਇੱਕ ਵਾਰ ਲਾਸਟ ਵਾਰ ਫਿਰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਇਹ ਇਨਸਾਨੀਅਤ ਕਾਰਨ ਹੀ ਇਹ ਸਭ ਕੁਛ ਕੰਮ ਹੁੰਦੇ ਪਏ ਆ, ਅਤੇ ਅਗਾਂਹ ਵੀ ਉਸ ਬੇਟੀ ਦੀ ਮਦਦ ਕੀਤੀ ਜਾਏ ਤਾਂ ਕਿ ਉਹ ਆਪਣਾ ਠੀਕ ਠਾਕ ਹੋ ਕੇ ਆਪਣੇ ਘਰ ਆਏ। ਅਤੇ ਵਿਜੇ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਹਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੋਂ ਸਾਨੂੰ ਬਹੁਤ ਜ਼ਿਆਦਾ ਹੁੰਗਾਰ ਮਿਲੀ ਹੈ, ਬਹੁਤ ਜ਼ਿਆਦਾ ਸਪੋਰਟ ਮਿਲੀ ਹੈ।
ਬਿਲਕੁਲ, ਸਾਡਾ ਫਰਜ਼ ਬਣਦਾ ਭਾਜੀ।
ਅਤੇ ਮੈਂ ਇਹੀ ਚਾਹਾਂਗਾ ਕਿ ਬਾਕੀ ਵੀ ਸ਼ਹਿਰ ਦੇ ਮੈਂ ਮੀਡੀਆ ਵਾਲਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇੱਦਾਂ ਦੇ ਕੰਮਾਂ ਨੂੰ ਵੀ ਆਪਾਂ ਪ੍ਰਮੋਟ ਕਰਨਾ ਚਾਹੀਦਾ, ਜਿਹਦੇ ਕਾਰਨ ਕਿ ਜੇ ਕੋਈ ਮਦਦ, ਜਿਹਨੂੰ ਮਦਦ ਦੀ ਲੋੜ ਆ, ਉਹਨੂੰ ਮਦਦ ਮਿਲ ਸਕੇ।
ਬਿਲਕੁਲ ਜੀ, ਜੈ ਸ਼੍ਰੀ ਰਾਮ ਭਾਜੀ।
ਜੈ ਸ਼੍ਰੀ ਰਾਮ ਜੀ।
ਸੋ ਦੇਖੋ, ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਅਗਾਂਹ ਆਈਏ, ਇਸ ਬੱਚੀ ਦੀ ਜਾਨ ਬਚਾਈਏ ਜੀ। ਸੋ ਜੇਕਰ ਜੇ ਕੋਈ ਟੀਮ ਚੰਗਾ ਕੰਮ ਕਰਦੀ ਆ ਤਾਂ ਸਾਡਾ ਸਾਥ ਦੇਣਾ ਵੀ ਉਹਦਾ ਫਰਜ਼ ਬਣਦਾ ਜੀ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਔਰ ਇਸ ਬੱਚੀ ਦੀ ਅਸੀਂ ਜਾਨ ਨੂੰ ਬਚਾਉਣਾ ਵਾ ਕਿਸੇ ਵੀ ਤਰੀਕੇ ਨਾਲ। ਸੋ ਦੇਖੋ, ਪੈਸੇ ਵੀ ਜਿਹੜੇ ਦੇ ਰਹੇ ਭਾਜੀ, ਦੇ ਦਿਓ ਪੈਸੇ, ਪੇਮੈਂਟ ਜਿਹੜੀ ਦਿੱਤੀ ਜਾ ਰਹੀ ਹੈ ਜੀ। ਸੋ ਪੰਜਾਹ ਹਜ਼ਾਰ ਦੇ ਲਗਭਗ ਜਿਹੜਾ ਹੁਣ ਵੀ ਦੇ ਦਿੱਤਾ ਜਾ ਰਿਹਾ ਕੈਸ਼, ਔਰ ਲਗਾਤਾਰ ਜਿਹੜਾ ਵਾ ਜੀ ਲੋਕ ਸਾਥ ਦੇ ਰਹੇ ਨੇ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਇਸ ਬੱਚੀ ਦੀ ਜਿਹੜੀ ਆਪਾਂ ਮਦਦ ਕਰਨੀ ਹੈ ਜੀ, ਡਟ ਕੇ ਅੱਗੇ ਆਇਓ ਔਰ ਸਾਥ ਦਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।